ਇਹ ਪਾਸੇ ਵਿਧਾਨ ਸਭਾ ਦੀ ਪਵਿੱਤਰਤਾ ਬਣਾਏ ਰੱਖਣਾ ਜ਼ਰੂਰੀ ਹੁੰਦਾ, ਪਰ ਅੱਜ ਵੀ ਤਲਖੀ ਹੋਈ, ਪੂਰਾ ਵਾਕਿਆ ਕੀ ਸੀ?
ਸਾਡੇ ਜਿਹੜੇ ਮੰਤਰੀ ਹੈ ਤਰਨਪ੍ਰੀਤ ਸੌਂਦ, ਉਹਨਾਂ ਵੱਲੋਂ ਡਰੱਗ ਦੇ ਮੁੱਦੇ ਦੇ ਉੱਤੇ ਕੁਝ ਅੰਕੜੇ ਪੇਸ਼ ਕੀਤੇ ਜਾ ਰਹੇ ਸੀ ਤੇ ਮੇਰੇ ਵੱਲੋਂ ਇਹ ਗੱਲ ਉਹਨਾਂ ਨੂੰ ਕਹੀ ਗਈ ਵੀ ਭਾਈ ਜੇ ਉਹ ਵਿਕ ਰਿਹਾ ਤਾਂ ਉਹਦਾ ਤੁਸੀਂ ਨਾਮ ਦੱਸੋ, ਕੀ ਉਹ ਨਸ਼ਾ ਤੁਸੀਂ ਵਿਕਵਾ ਰਹੇ ਹੋ? ਤੇ ਇੰਨੀ ਗੱਲ ਦੇ ਵਿੱਚ ਉਹ ਜਿਹੜਾ ਸੀਗਾ ਅਵਤਾਰ ਸਿੰਘ ਹੈਨਰੀ, ਉਹ ਗਾਲਮ ਗਾਲੀ ਤੇ ਉਤਰ ਆਇਆ, ਇੱਥੋਂ ਤੱਕ ਕਿ ਉਹਨੇ ਇਹ ਗੱਲ ਕਹੀ ਕਿ ਹਾਂ ਮੈਂ ਕੱਢੀ ਆ ਗਾਲ ਤੇ ਅੱਗੋਂ ਤੋਂ ਵੀ ਕੱਢਾਂਗਾ।
ਦੇਖੋ ਹੈਨਰੀ ਸਾਹਿਬ, ਇਹ ਤਰੀਕਾ ਹੈ ਤੁਹਾਡਾ ਬੋਲਣ ਦਾ? ਇਹ ਤੁਹਾਡਾ ਤਰੀਕਾ ਹੈ? ਇਹ ਤਰੀਕਾ ਹੈ ਤੁਹਾਡਾ ਬੋਲਣਾ? ਬੈਠੋ ਪਲੀਜ਼, ਬੈਠੋ, ਬੈਠੋ ਪਲੀਜ਼। ਇਸ ਪਵਿੱਤਰ ਹਾਊਸ ਦੇ ਵਿੱਚ ਤੁਸੀਂ ਗਾਲ ਕੱਢੀ, ਤੁਸੀਂ ਮੰਨ ਰਹੇ ਹੋ? ਇਹ ਇੱਕ ਚੰਗੀ ਗੱਲ ਆ? ਤੁਸੀਂ ਇਸ ਪਵਿੱਤਰ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ?
3 ਸਾਲ ਦੀ ਸਜ਼ਾ ਕਿਸੇ ਨੇ ਬੇਅਦਬੀ ਕੀਤੀ ਤੇ ਉਹ ਬਾਹਰ ਆ ਜਾਂਦਾ। ਸਾਡੇ ਇਲਾਕੇ ਦੇ ਵਿੱਚ ਇੱਕ ਘਵੱਦੀ ਪਿੰਡ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ। ਜਦੋਂ ਉੱਥੇ ਬੇਅਦਬੀ ਹੋਈ ਤਾਂ ਜਿਹੜੀ ਬੀਬੀ ਨੇ ਬੇਅਦਬੀ ਕੀਤੀ ਉਹ ਬੜੀ ਜਲਦੀ ਉਹਦੀ ਬੇਲ ਹੋ ਗਈ ਤੇ ਉਹ ਬਾਹਰ ਆ ਗਈ। ਤੇ ਕੁਝ ਪਿੰਡ ਦੇ ਜਿਹੜੇ ਭਾਵਨਾ ਵਾਲੇ, ਗੁਰੂ ਨੂੰ ਮੰਨਣ ਵਾਲੇ ਨੌਜਵਾਨ ਸੀ, ਉਹਨਾਂ ਤੋਂ ਇਹ ਗੱਲ ਸਹਾਰੀ ਨਾ ਗਈ ਤੇ ਉਹਨਾਂ ਨੇ ਉਸ ਬੀਬੀ ਦੇ ਉੱਤੇ ਹਮਲਾ ਕਰ ਦਿੱਤਾ ਤੇ ਬੀਬੀ ਦੀ ਡੈਥ ਹੋ ਗਈ। ਤੇ ਉਹ ਜਿਹੜਾ ਨੌਜਵਾਨ ਹੈ ਉਹ ਅੱਜ ਵੀ ਤਰੀਕਾਂ ਭੁਗਤ ਰਹੇ ਆ। ਜਿਹੜੇ ਬੰਦੇ ਨੇ ਬੇਅਦਬੀ ਕੀਤੀ ਸੀ ਉਸ ਨੂੰ ਓਨੀ ਸਜ਼ਾ ਨਹੀਂ ਮਿਲੀ ਜਿੰਨੀ ਜਿਹੜਾ ਸੀਗਾ ਜਿਹਦੀਆਂ ਭਾਵਨਾਵਾਂ ਆਹਤ ਹੋਈਆਂ ਸੀ ਤੇ ਜਿੰਨੀ ਉਹਨੂੰ ਸਜ਼ਾ ਮਿਲੀ ਆ। ਜੇ ਉਸ ਟਾਈਮ ਦੇ ਉੱਤੇ ਉਸ ਬੀਬੀ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੁੰਦੀ ਤਾਂ ਮੈਨੂੰ ਲੱਗਦਾ ਕਿ ਉਹ ਨੌਜਵਾਨ ਅੱਜ ਤਰੀਕਾਂ ਨਾ ਭੁਗਤਦਾ ਹੁੰਦਾ। ਦੂਜੀ ਜਿਹੜੀ ਗੋਲੀਕਾਂਡ ਦੀ ਘਟਨਾ, ਜਿਹਦੇ ਵਿੱਚ ਕਿ ਕਾਂਗਰਸ ਪਾਰਟੀ ਇਹ ਗੱਲ ਕਰਦੀ ਹੈ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਨੂੰ ਨਾਮਜ਼ਦ ਕਿਉਂ ਨਹੀਂ ਕੀਤਾ, ਪਰ 5 ਸਾਲ ਇਹਨਾਂ ਦੀ ਸਰਕਾਰ ਰਹੀ, ਇਹਨਾਂ ਨੇ 4 ਚਲਾਨ ਪੇਸ਼ ਕੀਤੇ, ਚਾਰਾਂ ਚਲਾਨਾਂ ਦੇ ਵਿੱਚ ਕਿਤੇ ਵੀ ਚਲਾਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਨਾਮ ਤੱਕ ਜ਼ਿਕਰ ਤੱਕ ਨਹੀਂ ਸੀ। ਪਰ ਸਾਡੀ ਸਰਕਾਰ ਆਉਣ ਤੋਂ ਬਾਅਦ ਸਾਡੀ ਸਿੱਟ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਨਾਮ ਵੀ ਜੋੜਿਆ ਗਿਆ।
ਸਰ, ਪਹਿਲਾਂ ਵੀ ਕਾਂਗਰਸ ਦੇ ਵੱਲੋਂ ਬਿੱਲ ਲਿਆਂਦਾ ਗਿਆ, ਇਸ ਤੋਂ ਪਹਿਲਾਂ ਅਕਾਲੀ ਦਲ ਨੇ ਲਿਆਂਦਾ, ਹੁਣ ਤੁਸੀਂ ਕੀ ਨਵਾਂ ਲੈ ਕੇ ਆਏ ਹੋ? ਅੱਜ ਸਵਾਲ ਖੜੇ ਹੋਏ ਕਿ ਕੋਈ ਬਹੁਤਾ ਫਰਕ ਜਿਹੜਾ ਉਹ ਹੈ ਨਹੀਂ।
ਸਭ ਤੋਂ ਪਹਿਲਾਂ ਜਿਹੜਾ ਅਕਾਲੀ ਦਲ ਵੱਲੋਂ ਬਿੱਲ ਲਿਆਂਦਾ ਗਿਆ ਸੀ ਉਹ ਕਾਨੂੰਨ ਦਾ ਰੂਪ ਇਸ ਲਈ ਨਹੀਂ ਲੈ ਪਾਇਆ ਕਿ ਉਹਦੇ ਵਿੱਚ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਸੀ। ਸਾਡਾ ਦੇਸ਼ ਲੋਕਤਾਂਤਰਿਕ ਦੇਸ਼ ਹੈ, ਇਹਦੇ ਵਿੱਚ ਹਰੇਕ ਧਰਮ ਨੂੰ ਆਜ਼ਾਦੀ ਹੈ ਤੇ ਬਾਕੀ ਧਰਮਾਂ ਦਾ ਵੀ ਸਤਿਕਾਰ ਉਨਾ ਹੀ ਹੋਣਾ ਚਾਹੀਦਾ ਸੀ।
ਅੱਜ ਜਿੱਥੇ ਬੇਅਦਬੀ ਦੇ ਬਿੱਲ ਨੂੰ ਲੈ ਕੇ ਜਿਹੜੀ ਅੱਜ ਬਹਿਸ ਹੋਈ, ਉੱਥੇ ਹੀ ਕੁਝ ਹੋਰ ਘਟਨਾਕ੍ਰਮ ਜਿਹੜਾ ਹੈ ਉਹ ਵੀ ਰਿਹਾ। ਪਹਿਲਾਂ ਬੇਅਦਬੀ ਦੇ ਬਿੱਲ ਤੇ ਗੱਲ ਕਰ ਲਈਏ ਕਿ ਕਿਸ ਤਰ੍ਹਾਂ ਦੀ ਬਹਿਸ ਰਹੀ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਕਿਸ ਤਰ੍ਹਾਂ ਦਾ ਖਰੜਾ ਪੇਸ਼ ਕੀਤਾ ਗਿਆ, ਕਿਉਂਕਿ ਵਿਰੋਧੀ ਧਿਰ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਕਿ ਇਸ ਤਰ੍ਹਾਂ ਦਾ ਹੀ ਬਿੱਲ ਕਾਂਗਰਸ ਦੇ ਵੱਲੋਂ ਵੀ ਲਿਆਂਦਾ ਗਿਆ ਸੀ, ਕੋਈ ਬਹੁਤਾ ਫਰਕ ਨਹੀਂ ਹੈਗਾ। ਸਾਡੇ ਨਾਲ ਮੌਜੂਦ ਨੇ MLA Gyaspura, ਗੱਲਬਾਤ ਕਰਦੇ। ਸਰ, ਪਹਿਲਾਂ ਵੀ ਕਾਂਗਰਸ ਦੇ ਵੱਲੋਂ ਬਿੱਲ ਲਿਆਂਦਾ ਗਿਆ, ਇਸ ਤੋਂ ਪਹਿਲਾਂ ਅਕਾਲੀ ਦਲ ਨੇ ਲਿਆਂਦਾ, ਹੁਣ ਤੁਸੀਂ ਕੀ ਨਵਾਂ ਲੈ ਕੇ ਆਏ ਹੋ? ਅੱਜ ਸਵਾਲ ਖੜੇ ਹੋਏ ਕਿ ਕੋਈ ਬਹੁਤਾ ਫਰਕ ਜਿਹੜਾ ਹੈ ਉਹ ਹੈ ਨਹੀਂ।
ਦੇਖੋ, ਦੋਨਾਂ ਵੱਲੋਂ ਜਿਹੜਾ ਬਿੱਲ ਲਿਆਂਦਾ ਗਿਆ ਸੀ ਉਹ ਬਿੱਲ ਕਾਨੂੰਨ ਦਾ ਰੂਪ ਨਹੀਂ ਲੈ ਪਾਇਆ। ਸਭ ਤੋਂ ਪਹਿਲਾਂ ਜਿਹੜਾ ਅਕਾਲੀ ਦਲ ਵੱਲੋਂ ਬਿੱਲ ਲਿਆਂਦਾ ਗਿਆ ਸੀ ਉਹ ਕਾਨੂੰਨ ਦਾ ਰੂਪ ਇਸ ਲਈ ਨਹੀਂ ਲੈ ਪਾਇਆ ਕਿ ਉਹਦੇ ਵਿੱਚ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਸੀ। ਸਾਡਾ ਦੇਸ਼ ਲੋਕਤਾਂਤਰਿਕ ਦੇਸ਼ ਹੈ, ਇਹਦੇ ਵਿੱਚ ਹਰੇਕ ਧਰਮ ਨੂੰ ਆਜ਼ਾਦੀ ਹੈ ਤੇ ਬਾਕੀ ਧਰਮਾਂ ਦਾ ਵੀ ਸਤਿਕਾਰ ਉਨਾ ਹੀ ਹੋਣਾ ਚਾਹੀਦਾ ਸੀ, ਜਿਹੜਾ ਕਿ ਉਸ ਬਿੱਲ ਦੇ ਵਿੱਚ ਨਹੀਂ ਸੀ। ਇਸ ਕਰਕੇ ਉਹ ਬਿੱਲ ਜਿਹੜਾ ਸੀ ਉਹ ਰਿਜੈਕਟ ਹੋ ਗਿਆ। ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਬਿੱਲ ਕਾਂਗਰਸ ਪਾਰਟੀ ਵਾਲੇ ਲੈ ਕੇ ਆਏ, ਉਹਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਖਾਮੀਆਂ ਸੀ ਤੇ ਇਹਨਾਂ ਨੇ ਆਪਣੇ ਰਾਜ ਦੌਰਾਨ ਉਸ ਬਿੱਲ ਦੇ ਫੋਲੋ ਅਪ ਦੇ ਲਈ ਕੋਈ ਇੱਕ ਵੀ ਕਿਸੇ ਨੂੰ ਨਾ ਕੇ ਨਾ ਤਾਂ ਮਿਲੇ ਆ ਤੇ ਨਾ ਉਹਦਾ ਕੋਈ ਫੋਲੋ ਅਪ ਕੀਤਾ। ਜਦੋਂ ਸਾਡੀ ਸਰਕਾਰ ਆਈ, ਅਸੀਂ ਇਸ ਬਿੱਲ ਦਾ ਫੋਲੋ ਅਪ ਜਦੋਂ ਸ਼ੁਰੂ ਕੀਤਾ ਤਾਂ ਸਾਨੂੰ ਕੇਂਦਰ ਵੱਲੋਂ ਇਹ ਗੱਲ ਸਾਹਮਣੇ ਆਈ ਕਿ ਕਾਨੂੰਨ ਅਸੀਂ ਬਦਲ ਰਹੇ ਹਾਂ, IPC ਤੋਂ BNS convert ਹੋ ਰਿਹਾ ਤੇ BNS ਦੇ ਵਿੱਚ ਬਹੁਤ ਸਾਰੀਆਂ ਨਵੀਆਂ ਧਾਰਾਵਾਂ ਜੋੜੀਆਂ ਜਾਣਗੀਆਂ ਤੇ ਨਵੇਂ ਜਿਹੜੇ ਕਾਨੂੰਨ ਨੇ ਉਹ ਲਾਗੂ ਕੀਤੇ ਜਾਣਗੇ ਤੇ ਸਖਤ ਬਣਾਏ ਜਾਣਗੇ। ਔਰ ਤੁਸੀਂ ਦੇਖੋ ਕਿ ਪਿਛਲੇ ਸਾਲ 24 ਦੇ ਵਿੱਚ 7ਵੇਂ ਮਹੀਨੇ BNS ਜਦੋਂ ਲਾਗੂ ਹੋਇਆ ਤਾਂ BNS ਦੀ ਜਿਹੜੀ ਧਾਰਾ, ਜਿਹੜੀ ਬੇਅਦਬੀ ਦੀ ਧਾਰਾ, ਇਸ ਨੂੰ ਜਦੋਂ ਦੇਖਿਆ ਗਿਆ, ਪਾਰਟੀ ਵੱਲੋਂ ਦੇਖਿਆ ਗਿਆ ਤੇ ਉਹਦੇ ਵਿੱਚ ਸਿਰਫ 3 ਸਾਲ ਦੀ ਸਜ਼ਾ ਹੀ ਸੀ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ 3 ਸਾਲ ਦੀ ਸਜ਼ਾ ਕਿਸੇ ਨੇ ਬੇਅਦਬੀ ਕੀਤੀ ਤੇ ਉਹ ਬਾਹਰ ਆ ਜਾਂਦਾ। ਸਾਡੇ ਇਲਾਕੇ ਦੇ ਵਿੱਚ ਇੱਕ ਘਵੱਦੀ ਪਿੰਡ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ। ਜਦੋਂ ਉੱਥੇ ਬੇਅਦਬੀ ਹੋਈ ਤਾਂ ਜਿਹੜੀ ਬੀਬੀ ਨੇ ਬੇਅਦਬੀ ਕੀਤੀ ਉਹ ਬੜੀ ਜਲਦੀ ਉਹਦੀ ਬੇਲ ਹੋ ਗਈ ਤੇ ਉਹ ਬਾਹਰ ਆ ਗਈ। ਤੇ ਕੁਝ ਪਿੰਡ ਦੇ ਜਿਹੜੇ ਭਾਵਨਾ ਵਾਲੇ, ਗੁਰੂ ਨੂੰ ਮੰਨਣ ਵਾਲੇ ਨੌਜਵਾਨ ਸੀ, ਉਹਨਾਂ ਤੋਂ ਇਹ ਗੱਲ ਸਹਾਰੀ ਨਾ ਗਈ ਤੇ ਉਹਨਾਂ ਨੇ ਉਸ ਬੀਬੀ ਦੇ ਉੱਤੇ ਹਮਲਾ ਕਰ ਦਿੱਤਾ ਤੇ ਬੀਬੀ ਦੀ ਡੈਥ ਹੋ ਗਈ। ਤੇ ਉਹ ਜਿਹੜਾ ਨੌਜਵਾਨ ਹੈ ਉਹ ਅੱਜ ਵੀ ਤਰੀਕਾਂ ਭੁਗਤ ਰਹੇ ਆ। ਜਿਹੜੇ ਬੰਦੇ ਨੇ ਬੇਅਦਬੀ ਕੀਤੀ ਸੀ ਉਸ ਨੂੰ ਓਨੀ ਸਜ਼ਾ ਨਹੀਂ ਮਿਲੀ ਜਿੰਨੀ ਜਿਹੜਾ ਸੀਗਾ ਜਿਹਦੀਆਂ ਭਾਵਨਾਵਾਂ ਆਹਤ ਹੋਈਆਂ ਸੀ ਤੇ ਜਿੰਨੀ ਉਹਨੂੰ ਸਜ਼ਾ ਮਿਲੀ ਆ। ਜੇ ਉਸ ਟਾਈਮ ਦੇ ਉੱਤੇ ਉਸ ਬੀਬੀ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੁੰਦੀ ਤਾਂ ਮੈਨੂੰ ਲੱਗਦਾ ਕਿ ਉਹ ਨੌਜਵਾਨ ਅੱਜ ਤਰੀਕਾਂ ਨਾ ਭੁਗਤਦਾ ਹੁੰਦਾ। ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਸਾਡੀ ਪਾਰਟੀ ਵੱਲੋਂ ਅੱਜ ਜਿਹੜਾ ਹੈਗਾ ਇੱਕ ਬਿੱਲ ਦੇ ਰੂਪ ਦੇ ਵਿੱਚ ਖਰੜਾ ਪੇਸ਼ ਕੀਤਾ ਗਿਆ ਕਿ ਜਿਹੜੀ ਉਮਰ ਕੈਦ ਦੀ ਸਜ਼ਾ ਉਹਨੂੰ ਦਿੱਤੀ ਜਾਏਗੀ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰੇਗਾ ਤੇ 5 ਲੱਖ ਤੋਂ 10 ਲੱਖ ਰੁਪਏ ਤੱਕ ਦਾ ਜੁਰਮਾਨਾ। ਤੇ ਅੱਜ ਫਿਰ ਜਦੋਂ ਸਾਰੀਆਂ ਪਾਰਟੀਆਂ ਨੇ ਇਸ ਦੇ ਵਿੱਚ ਤਕਰੀਬਨ 2.5 ਘੰਟੇ ਦੀ ਬਹਿਸ ਹੋਈ, ਇਸ ਬਹਿਸ ਦੇ ਵਿੱਚ ਜਦੋਂ ਸਾਰੀਆਂ ਪਾਰਟੀਆਂ ਨੇ ਹਿੱਸਾ ਲਿਆ ਤਾਂ ਉਹਨਾਂ ਨੇ ਇੱਕ ਗੱਲ ਕੀਤੀ ਕਿ ਇਹ ਜਿਹੜਾ ਬਿੱਲ ਹੈ ਸਾਨੂੰ ਥੋੜ੍ਹਾ ਜਿਹਾ ਇਹਨੂੰ ਹੋਰ ਵਿਚਾਰ ਲੈਣਾ ਚਾਹੀਦਾ, ਸਾਡੇ ਪੰਜਾਬ ਦੇ 3 ਕਰੋੜ ਲੋਕਾਂ ਦੇ ਅੱਗੇ ਇਸ ਬਿੱਲ ਨੂੰ ਰੱਖਣਾ ਚਾਹੀਦਾ ਤੇ ਸਾਰੀਆਂ ਪਾਰਟੀਆਂ, ਸਾਰੀਆਂ ਸੰਸਥਾਵਾਂ, ਸਾਰੀਆਂ ਧਾਰਮਿਕ ਜਿਹੜੇ ਲੋਕ ਨੇ ਉਹਨਾਂ ਦੀ ਸਾਂਝੀ ਰਾਏ ਲੈ ਕੇ ਇਸ ਨੂੰ ਦੁਬਾਰਾ ਜਿਹੜਾ ਵਾ ਉਹ ਪੇਸ਼ ਕਰਨਾ ਚਾਹੀਦਾ। ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਸ ਗੱਲ ਨੂੰ ਐਡਮਿਟ ਕੀਤਾ ਤੇ ਸਪੀਕਰ ਸਾਹਿਬ ਨੇ 6 ਮਹੀਨੇ ਦਾ ਸਮਾਂ ਦਿੱਤਾ ਕਿ 6 ਮਹੀਨੇ ਦੇ ਵਿੱਚ ਵਿੱਚ ਇਸ ਬਿੱਲ ਨੂੰ ਦੁਬਾਰਾ ਵਿਚਾਰ ਕੇ ਦੁਬਾਰਾ ਜਿਹੜਾ ਹੈਗਾ ਉਹ ਵਿਧਾਨ ਸਭਾ ਦੇ ਵਿੱਚ ਲੈ ਕੇ ਆਂਦਾ ਜਾਏਗਾ, ਕਿਉਂਕਿ ਇਹ ਇੱਕ ਆਸਥਾ ਦਾ ਮਾਮਲਾ, ਪੂਰੇ 3 ਕਰੋੜ ਪੰਜਾਬੀਆਂ ਦੀ ਆਸਥਾ ਦਾ ਮਾਮਲਾ। ਤੇ ਮੈਨੂੰ ਲੱਗਦਾ ਕਿ ਇਸ ਤੋਂ ਜਿਹੜੀ ਚੰਗੀ ਗੱਲ ਹੈ ਵਿਧਾਨ ਸਭਾ ਦੇ ਵਿੱਚ ਕੋਈ ਹੋਰ ਨਹੀਂ ਹੋ ਸਕਦੀ ਕਿ ਇੱਕ ਸਾਰੀਆਂ ਧਿਰਾਂ ਦੀ ਜਿਹੜੀ ਹੈਗੀ ਆ ਉਹਦੀ ਗੱਲਾਂ ਨੂੰ ਸਰਕਾਰ ਵੱਲੋਂ ਅਹਿਮੀਅਤ ਦਿੱਤੀ ਗਈ ਹੈ।
ਦੂਜੇ ਪਾਸੇ ਜਿਹੜੀਆਂ ਪਹਿਲਾਂ ਬੇਅਦਬੀਆਂ ਹੋਈਆਂ ਨੇ, ਉਹਨਾਂ ਤੇ ਸਵਾਲ ਖੜੇ ਹੋ ਰਹੇ ਨੇ ਕਿ 3 ਸਾਲ ਹੋ ਗਏ ਨੇ ਸੱਤਾ ਵਿੱਚ ਆਏ, ਹਾਲੇ ਤੱਕ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋਈ?
ਦੇਖੋ, ਉਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਇੱਕ ਤਾਂ ਜਿਹੜਾ ਕੇਸ ਸੀਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵਾਲਾ, ਉਸ ਦੇ ਵਿੱਚ ਸਾਡੀ ਸਰਕਾਰ ਆਉਣ ਤੇ ਤਕਰੀਬਨ 7-8 ਮਹੀਨਿਆਂ ਦੇ ਵਿੱਚ ਹੀ ਉਹਦੇ ਉੱਤੇ ਸਾਰੀਆਂ ਉਸ ਕੇਸ ਦੇ ਵਿੱਚ ਲੋਕਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਵੀ ਪਾਇਆ ਤੇ ਉਹਦੇ ਚਲਾਨ ਵੀ ਪੇਸ਼ ਹੋਏ। ਤੇ ਦੂਜੀ ਜਿਹੜੀ ਗੋਲੀਕਾਂਡ ਦੀ ਘਟਨਾ, ਜਿਹਦੇ ਵਿੱਚ ਕਿ ਕਾਂਗਰਸ ਪਾਰਟੀ ਇਹ ਗੱਲ ਕਰਦੀ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਨੂੰ ਨਾਮਜ਼ਦ ਕਿਉਂ ਨਹੀਂ ਕੀਤਾ, ਪਰ 5 ਸਾਲ ਇਹਨਾਂ ਦੀ ਸਰਕਾਰ ਰਹੀ, ਇਹਨਾਂ ਨੇ 4 ਚਲਾਨ ਪੇਸ਼ ਕੀਤੇ, ਚਾਰਾਂ ਚਲਾਨਾਂ ਦੇ ਵਿੱਚ ਕਿਤੇ ਵੀ ਚਲਾਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਨਾਮ ਤੱਕ ਜ਼ਿਕਰ ਤੱਕ ਨਹੀਂ ਸੀ। ਪਰ ਸਾਡੀ ਸਰਕਾਰ ਆਉਣ ਤੋਂ ਬਾਅਦ ਸਾਡੀ ਸਿੱਟ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਨਾਮ ਵੀ ਜੋੜਿਆ ਗਿਆ ਤੇ ਉਹਦਾ ਜਿਹੜਾ ਹੈਗਾ ਉਹ ਜਿਹੜਾ ਕੇਸ ਆ ਉਹ ਮਾਨਯੋਗ ਅਦਾਲਤ ਦੇ ਵਿੱਚ ਚੱਲ ਵੀ ਰਿਹਾ। ਔਰ ਅਸੀਂ ਜਿਸ ਤਰੀਕੇ ਦੇ ਨਾਲ ਪਿਛਲੇ 3 ਸਾਲਾਂ ਤੋਂ ਬੇਅਦਬੀ ਵਾਲੇ ਕੇਸਾਂ ਦੀ ਪੈਰਵਾਈ ਕਰ ਰਹੇ ਹਾਂ, ਜਿੱਦਾਂ ਅਸੀਂ ਉਹਨੂੰ ਅੰਜਾਮ ਤੱਕ ਲੈ ਕੇ ਜਾ ਰਹੇ ਹਾਂ, ਤੇ ਜਿਹੜੀਆਂ ਇਹ ਪਾਰਟੀਆਂ ਵਾਲੇ ਸਿਰਫ ਤੇ ਸਿਰਫ ਇਹ ਰਾਜਨੀਤੀ ਕਰਦੇ ਆ, ਰਾਜਨੀਤੀ ਤੋਂ ਬਿਨਾਂ ਇਹਨਾਂ ਕੋਲ ਹੋਰ ਕੁਝ ਨਹੀਂ ਹੈਗਾ।
ਦੂਜੇ ਪਾਸੇ ਵਿਧਾਨ ਸਭਾ ਦੀ ਪਵਿੱਤਰਤਾ ਬਣਾਏ ਰੱਖਣਾ ਜ਼ਰੂਰੀ ਹੁੰਦਾ, ਪਰ ਅੱਜ ਵੀ ਤਲਖੀ ਹੋਈ, ਪੂਰਾ ਵਾਕਿਆ ਕੀ ਸੀ?
ਦੇਖੋ, ਸਾਡੇ ਜਿਹੜੇ ਮੰਤਰੀ ਹੈ ਤਰਨਪ੍ਰੀਤ ਸੌਂਦ, ਉਹਨਾਂ ਵੱਲੋਂ ਆਪਣਾ ਡਰੱਗ ਦੇ ਮੁੱਦੇ ਦੇ ਉੱਤੇ ਕੁਝ ਅੰਕੜੇ ਪੇਸ਼ ਕੀਤੇ ਜਾ ਰਹੇ ਸੀ। ਜਿੱਦਾਂ ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲੱਗੇ ਤੇ ਉਹਨਾਂ ਵਿੱਚੋਂ 4000 ਪਿੰਡਾਂ ਨੇ, ਪੂਰੇ ਪੰਜਾਬ ਦੇ 4000 ਪਿੰਡਾਂ ਨੇ ਲਿਖ ਕੇ ਦਿੱਤਾ ਕਿ ਸਾਡਾ ਪਿੰਡ ਨਸ਼ਾ ਮੁਕਤ ਹੋ ਗਿਆ। ਇਹ ਅੰਕੜੇ ਜਦੋਂ ਰੱਖ ਰਹੇ ਸੀ ਤਾਂ ਉਧਰੋਂ ਕਾਂਗਰਸ ਵੱਲੋਂ ਆਵਾਜ਼ ਆਉਂਦੀ ਹੈ ਕਿ ਨਹੀਂ, ਉਹ ਪਿੰਡ ਨਸ਼ਾ ਮੁਕਤ ਨਹੀਂ ਹੋਏ, ਉੱਥੇ ਨਸ਼ਾ ਹਜੇ ਵੀ ਵਿਕ ਰਿਹਾ। ਤੇ ਮੇਰੇ ਵੱਲੋਂ ਇਹ ਗੱਲ ਉਹਨਾਂ ਨੂੰ ਕਹੀ ਗਈ ਵੀ ਭਾਈ ਜੇ ਉਹ ਵਿਕ ਰਿਹਾ ਤਾਂ ਉਹਦਾ ਤੁਸੀਂ ਨਾਮ ਦੱਸੋ, ਕੀ ਉਹ ਨਸ਼ਾ ਤੁਸੀਂ ਵਿਕਵਾ ਰਹੇ ਹੋ? ਤੇ ਇੰਨੀ ਗੱਲ ਦੇ ਵਿੱਚ ਉਹ ਜਿਹੜਾ ਸੀਗਾ ਅਵਤਾਰ ਸਿੰਘ ਹੈਨਰੀ, ਉਹ ਗਾਲਮ ਗਾਲੀ ਤੇ ਉਤਰ ਆਇਆ, ਇੱਥੋਂ ਤੱਕ ਕਿ ਉਹਨੇ ਇਹ ਗੱਲ ਕਹੀ ਕਿ ਹਾਂ ਮੈਂ ਕੱਢੀ ਆ ਗਾਲ ਤੇ ਅੱਗੋਂ ਤੋਂ ਵੀ ਕੱਢਾਂਗਾ। ਤੇ ਮੈਨੂੰ ਲੱਗਦਾ ਕਿ ਇਹ ਵਿਧਾਨ ਸਭਾ ਦੇ ਵਿੱਚ ਇੱਦਾਂ ਦੀ ਗੁੰਡਿਆਂ ਵਾਲੀ ਭਾਸ਼ਾ, ਇੱਕ ਛੜਪ ਛਾਪ ਜਿਹੜੇ ਲੋਕ ਨੇ ਉੱਦਾਂ ਦੀ ਜਿਹੜੀ ਭਾਸ਼ਾ, ਉੱਦਾਂ ਦੀ ਗਾਲੀ ਗਲੋਚ, ਇੱਕ ਵਿਗੜੇ ਕਾਕਿਆਂ ਵਾਲੀ ਗੱਲ ਜਿਹੜੀ ਆ, ਜਿਹੜੀ ਅਸੀਂ ਅੱਗੇ ਗਲੀਆਂ ਦੇ ਵਿੱਚ ਰੋਡਾਂ ਦੇ ਉੱਤੇ ਦੇਖਦੇ ਸੀ, ਉਹ ਜਿਹੜੀ ਅੱਜ ਵਿਧਾਨ ਸਭਾ ਦੇ ਵਿੱਚ ਦੇਖਣ ਨੂੰ ਮਿਲੀ ਹੈ। ਔਰ ਉਹਨਾਂ ਨੂੰ ਇੱਕ ਹੰਕਾਰ ਵੀ ਹੈ ਤੇ ਉਹ ਹੰਕਾਰ ਜਿਹੜਾ ਵਾ ਪਰਮਾਤਮਾ ਬੜੀ ਜਲਦੀ ਆ ਉਹ ਥੱਲੇ ਲਾ ਦਿੰਦਾ ਹੁੰਦਾ।
ਦੂਜੇ ਪਾਸੇ ਕਾਰਵਾਈ ਦੀ ਮੰਗ ਕਰੋਗੇ ਇਸ ਚੀਜ਼ ਦੇ ਉੱਤੇ?
ਬਿਲਕੁਲ, ਇਹਦੇ ਲਈ ਮੈਂ ਵਿਧਾਨ ਸਭਾ ਦੇ ਫਸੀਲ ਦੇ ਉੱਤੇ ਖੜ੍ਹ ਕੇ ਮੈਂ ਕਾਰਵਾਈ ਦੀ ਮੰਗ ਕੀਤੀ ਹੈ ਔਰ ਮੈਂ ਇਹ ਵੀ ਗੱਲ ਕੀਤੀ ਹੈ ਕਿ ਜੇ ਜਿਹੜੀ ਗਾਲ ਹੈ ਕਿਸੇ ਹੋਰ ਸਮਾਜ ਦੇ ਉੱਚ ਜਾਤੀ ਦੇ ਬੰਦੇ ਨੂੰ ਜੇ ਕੱਢੀ ਹੁੰਦੀ ਤਾਂ ਕੀ ਉਦੋਂ ਵੀ ਵਿਧਾਨ ਸਭਾ ਚੁੱਪ ਕਰ ਜਾਂਦੀ? ਤੇ ਅੱਜ ਜੇ ਇੱਕ ਐਸਸੀ ਜਾਂ ਦਲਿਤ ਨੂੰ ਕੱਢੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਜਿਹੜੇ ਵਿਰੋਧੀ ਧਿਰ ਦਾ ਨੇਤਾ ਵਾ ਪ੍ਰਤਾਪ ਸਿੰਘ ਬਾਜਵਾ, ਉਹਨੇ ਸਾਨੂੰ ਦਲਿਤ ਜਿਹੜੇ ਐਸਸੀ ਭਾਈਚਾਰੇ ਦੇ ਜਿਹੜੇ MLA ਉਹਨਾਂ ਨੂੰ ਮਟੀਰੀਅਲ ਕਿਹਾ ਸੀ। ਪਰਸੋਂ ਹੀ ਉਹਨਾਂ ਨੇ ਕਿਹਾ ਕਿ ਸਿੱਖਾਂ ਦੇ ਤੁਹਾਡੇ ਤਾਂ 12 ਵੱਜ ਗਏ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਿਹਾ। ਤੇ ਅੱਜ ਜਿਹੜੀ ਹੈਗੀ ਹੈ ਇਹ ਗੱਲ ਗਾਲਮ ਗਾਲੀ ਤੱਕ ਪਹੁੰਚ ਗਈ। ਜੇ ਪਹਿਲੇ ਦਿਨ ਹੀ ਉਹਦੇ ਤੇ ਐਕਸ਼ਨ ਲੈ ਕੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਹੁੰਦੀ ਤਾਂ ਮੈਨੂੰ ਲੱਗਦਾ ਕਿ ਵਿਧਾਨ ਸਭਾ ਦੀ ਜਿਹੜੀ ਗਰਿਮਾ ਵਾ ਜਾਂ ਮਰਿਆਦਾ ਵਾ ਉਹ ਹੋਰ ਵੀ ਚੰਗੇ ਸੁਚੱਜੇ ਤਰੀਕੇ ਦੇ ਨਾਲ ਚਾਲੂ ਹੁੰਦੀ।
ਜੀ, ਉੱਥੇ ਹੀ ਐਲਓਪੀ ਨੇ ਮਾਫੀ ਵੀ ਮੰਗੀ ਆਪਣੇ ਵਿਧਾਇਕ ਦੀ ਇਸ ਗਲਤੀ ਦੇ ਉੱਤੇ।
ਉਹਦਾ ਵਿਧਾਇਕ ਤਾਂ ਕਹਿ ਰਿਹਾ ਕਿ ਹਾਂ ਮੈਂ ਕੱਢੀ ਆ, ਅੱਗੋਂ ਵੀ ਕੱਢੂੰਗਾ, ਤੇ ਐਲਓਪੀ ਦੇ ਮਾਫੀ ਮੰਗਣ ਦੇ ਨਾਲ ਕੀ ਹੈ?
ਜੀ, ਇਸ ਨੂੰ ਲੈ ਕੇ ਕੋਈ ਹੋਰ ਕਾਰਵਾਈ ਜਿਹੜੀ ਹੈ ਉਹਦੀ ਮੰਗ ਕਰੋਗੇ ਸੀਐਮ ਮਾਨ ਤੋਂ?
ਨਹੀਂ, ਦੇਖੋ, ਮੈਂ ਆਪਣੀ ਜਿਹੜੀ ਗੱਲ ਹੈ ਸਭ ਤੋਂ ਉੱਚੇ ਸਦਨ, ਸਭ ਤੋਂ ਪਵਿੱਤਰ ਸਦਨ ਦੇ ਵਿੱਚ ਮੈਂ ਔਨ ਰਿਕਾਰਡ ਕਰਾ ਦਿੱਤੀ ਹੈ ਤੇ ਉਸ ਤੋਂ ਬਾਅਦ ਜੋ ਪਾਰਟੀ ਦਾ ਫੈਸਲਾ ਉਹ ਮੈਨੂੰ ਮਨਜ਼ੂਰ ਹੋਏਗਾ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਦੀ ਪਵਿੱਤਰਤਾ ਵਿਧਾਨ ਸਭਾ ਦੀ ਬਣੀ ਹੁੰਦੀ ਹੈ, ਉਸ ਦੇ ਉੱਤੇ ਫਿਰ ਤੋਂ ਸਵਾਲ ਖੜੇ ਹੋ ਜਾਂਦੇ ਨੇ। ਜਦੋਂ ਮਾਹੌਲ ਤਲਖੀ ਵਾਲਾ ਬਣਦਾ ਹੈ, ਉੱਥੇ ਗਾਲੋ ਗਾਲੀ ਵਾਲਾ ਜਿਹੜਾ ਮਾਹੌਲ ਹੈ ਉਹ ਬਣ ਗਿਆ ਸੀ। ਪਰ ਹੁਣ ਕਾਰਵਾਈ ਜਿਹੜੀ ਹੈ ਉਸ ਦੀ ਮੰਗ ਜਿਹੜੀ ਹਾਲੇ ਨਹੀਂ ਕੀਤੀ ਜਾ ਰਹੀ, ਕਿਉਂਕਿ ਉੱਥੇ ਐਲਓਪੀ ਦੇ ਵੱਲੋਂ ਜਿਹੜੀ ਮੁਆਫੀ ਹੈ ਇਸ ਚੀਜ਼ ਦੇ ਉੱਤੇ ਮੰਗ ਲਈ ਗਈ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.